ਜਦੋਂ ਪਹਿਲਾਂ ਵੀ ਆਪ ਜੀ ਦੇ ਨਗਰ ਵਿੱਚ ਸਮਾਗਮ ਹੋਇਆ ਸੀ ਨਾ, ਉਦੋਂ ਬੇਨਤੀ ਕੀਤੀ ਸੀ ਵੀ ਜਿੰਨੀਆਂ ਵੀ ਭੈਣਾਂ ਇਹ ਪ੍ਰਣ ਕਰਨਗੀਆਂ ਵੀ ਅਸੀਂ ਬਿਊਟੀ ਪਾਰਲਰਾਂ ਵਿੱਚ ਨਹੀਂ ਜਾਣਾ, ਕੇਸਾਂ ਦੀ ਬੇਅਦਬੀ ਨਹੀਂ ਕਰਾਉਣੀ, ਉਹਨਾਂ ਦਾ ਸਨਮਾਨ ਹੋਏਗਾ, ਉਹਨਾਂ ਨੂੰ ਸਤਿਕਾਰ ਮਿਲੇਗਾ ਗੁਰੂ ਜੀ ਦੇ ਦਰਬਾਰ ਵਿੱਚੋਂ। ਤੇ ਉਹਨਾਂ ਦੀ ਉਸੇ ਬੇਨਤੀ ਨੂੰ ਪ੍ਰਵਾਨ ਕਰਕੇ ਭੈਣ ਤਮਨਦੀਪ ਕੌਰ ਨੇ ਪ੍ਰਣ ਕੀਤਾ। ਗੁਰੂ ਜੀ ਦੀ ਨਿਸ਼ਾਨੀ ਨੂੰ ਸਾਂਭਣ ਦੇ ਲਈ ਪ੍ਰਣ ਕੀਤਾ ਵੀ ਮੈਂ Beauty Parlour ਵਿੱਚ ਨਹੀਂ ਜਾਵਾਂਗੀ। ਸੋ ਉਸ ਭੈਣ ਦਾ ਬਣਦਾ ਸਤਿਕਾਰ ਆਪਾਂ ਨੂੰ ਕਰਨਾ ਚਾਹੀਦਾ ਤੇ ਭੈਣ ਦੇ ਜੀਵਨ ਵਿੱਚੋਂ ਸਿੱਖਿਆ ਵੀ ਲੈਣੀ ਚਾਹੀਦੀ ਆ। ਅਸੀਂ ਵੀ ਆਪਣੇ ਕੇਸਾਂ ਨੂੰ ਸੰਭਾਲੀਏ, ਵੀਰਾਂ ਨੂੰ, ਭਰਾਵਾਂ ਨੂੰ, ਆਪਣੇ ਪਤੀ ਨੂੰ, ਆਪਣੇ ਪੁੱਤ ਨੂੰ ਇੱਕ ਮਾਂ ਸਮਝਾ ਸਕਦੀ ਆ।